ਚੀਜ਼ ਨੂੰ ਦੇਖ ਕੇ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਕੱਟੀ ਕਿਵੇਂ ਲੱਗੀ। ਐ ਤੁਰਦੀ ਆ ਯਾਰ, ਜਿਵੇਂ ਆਪਾਂ ਕਹਿ ਨਹੀਂ ਹੁੰਦੇ ਵੀ ਚੰਗਾ ਕੋਈ ਵਧੀਆ ਭਲਵਾਨ ਤੁਰਦਾ ਹੁੰਦਾ ਯਾਰ, ਹਨਾ, ਭਲਵਾਨਾਂ ਵਾਂਗੂ ਨਾ ਸੱਜਣੋ ਐ ਤੁਰਦੀ ਆ ਫਸ ਫਸ ਕੇ।
ਬਾਹਲੀ ਚੰਗੀ ਝੋਟੀ ਆ ਵੀਰੇ।
ਬਾ ਘੁਮਾ ਲਿਆ ਬਾਈ, ਘੁਮਾ ਲਿਆ। ਲੈ ਬਾਕੀ ਨਾ ਜਿਹਦੀ ਬਰੀਡ ਦੀ ਗੱਲ ਕਰ ਲਾਂ ਸੱਜਣੋ, ਜੇ ਮੇਲੇ 'ਚ ਵੀ ਯਾਰ ਝੋਟੀ ਕਿਤੇ ਖੜਾ ਦੋਗੇ ਨਾ, ਮੇਲੇ 'ਚੋਂ ਵੀ ਝੋਟੀ ਕੋਈ ਸੱਜਣ ਇਹਨੂੰ ਬਾਹਰ ਨਹੀਂ ਕਰ ਸਕਦਾ, ਵੀ ਕੰਪੀਟੀਸ਼ਨ ਦੇ ਵਿੱਚੋਂ ਵੀ ਝੋਟੀ ਨੂੰ ਕਿਸੇ ਪਾਸਿਓਂ ਬਾਹਰ ਕਰ ਦੂਗਾ। ਤੇ ਬਾਕੀ ਬਾਈ ਨੇ ਵੀ ਯਾਰ ਚੀਜ਼ ਦੀ ਨਾ ਮੁੱਲ ਪਾਇਆ ਚੀਜ਼ ਦਾ। ਹਾਂ, ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚ ਚੁੱਕੇ ਹਾਂ mandi rampuraphool. ਜੇ ਗੱਲ ਕਰ ਲੈਣਾ ਅੱਜ ਨਾ ਸੱਜਣੋ ਮੰਡੀਆਂ ਪੰਜ ਲੱਗੀਆਂ ਹੋਈਆਂ ਨੇ। ਇੱਕ ਲੱਗਿਆ ਬਰੇਟਾ ਮੰਡੀ, ਦੂਜੇ ਨੰਬਰ ਤੇ ਰਾਮਪੁਰਾਫੂਲ, ਤੀਜੇ ਤੇ ਆ ਗਈ ਸੱਜਣੋ ਫਤਿਹਾਬਾਦ ਮੰਡੀ, ਚੌਥੇ ਤੇ ਆ ਗਈ ਫੱਗੂ ਮੰਡੀ, ਤੇ ਗੱਲ ਕਰ ਲਈਏ ਨਾ ਪੰਜਵੇਂ ਤੇ ਆ ਗਈ ਦੱਬ ਵਾਲੀ ਮੰਡੀ। ਵੀ ਮੰਡੀਆਂ ਨਾ ਅੱਜ ਪੰਜ ਭਰੀਆਂ ਨੇ। ਪੰਜ ਦੇ ਹਿਸਾਬ ਨਾਲ ਜੇ ਮੈਂ ਗੱਲ ਕਰ ਲਾਂ rampuraphool Mandi ਤਾਂ ਐਨ ਸਿਰਾ ਲੱਗਿਆ ਪਿਆ। ਜਾਨਵਰ ਜੇ ਗੱਲ ਕਰ ਲੈਣਾ ਕਿਤੇ ਲਾਉਣ ਨੂੰ ਵੀ ਜਗ੍ਹਾ ਨਹੀਂ ਹੈਗੀ, ਗੱਡੀਆਂ ਇੰਨੀਆਂ ਖੜੀਆਂ ਨੇ ਬਾਹਰੇ। ਤੇ ਬਾਕੀ ਪਹਿਲੀ ਤਰੀਕ ਆ, ਪਹਿਲਾ ਮਹੀਨਾ, ਨਵਾਂ ਸਾਲ ਆ 2023, ਤੇ ਮੇਰੇ ਵੱਲੋਂ ਸਾਰੇ ਸੱਜਣਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਤੇ ਇਸ ਤੋਂ ਬਾਅਦ ਅੱਗੇ ਲੈ ਕੇ ਚੱਲਦਾ ਸੱਜਣੋ ਮੰਡੀ 'ਚ ਵੀ ਕੰਮ ਨਾ ਹੁਣ ਥੋੜਾ ਜਿਹਾ ਕਹਿੰਦੇ ਭਖ ਗਿਆ ਕੰਮ, ਪਹਿਲਾਂ ਨਾਲੋਂ ਤੇਜ਼ ਆ ਕੇਸ। ਤੇ ਬਾਕੀ ਅੱਗੇ ਲੈ ਕੇ ਚੱਲਦੇ ਆ ਮੰਡੀ 'ਚ, ਦਿਖਾਊਂਗਾ ਟੌਪ ਟੌਪ ਦੇ ਨਗੀਨੇ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਜੋ ਦਿਖਾਉਣੇ ਆ ਮੰਡੀ। ਤਾਂ ਸੱਜਣੋ rampuraphool Mandi 'ਚ ਨਾ ਜੇ ਗੱਲ ਕਰ ਲਈਏ ਨਗੀਨੇ ਪਹੁੰਚੇ ਨੇ, ਪਹੁੰਚੇ ਵੀ ਐਨ ਟੌਪ ਦੇ ਨੇ, ਪੂਰੇ ਸਿਰੇ ਦੇ। ਦੂਜੇ ਸੂਏ ਦੀ ਝੋਟੀ ਲੱਗਿਆ ਤੁਹਾਨੂੰ ਪਹਿਲੀ ਝੋਟੀ ਦਿਖਾਉਣਾ। ਤੇ ਬਾਈ ਕਹਿੰਦਾ ਨਾ ਰੇਟ ਵੀ ਐ ਓਰੀਜਨਲ ਮਿਲੂਗਾ ਤੁਹਾਨੂੰ ਨਵੇਂ ਸਾਲ ਤੇ ਨਾ, ਜਿਵੇਂ ਕਹਿੰਦੇ ਨੇ ਗਿਫਟ, ਬਾਈ ਕਹਿੰਦਾ ਗਿਫਟ ਵਾਲਾ ਕੰਮ ਹੀ ਕਰਨਾ। ਲੈ ਆ ਜਾ ਸਿਮਰ, ਇੱਕ ਵਾਰੀ ਨਾ ਝੋਟੀ ਦੇ ਲੇਵੇ ਲੂਵੇ ਤੇ ਮਾਰ ਦੇ ਕੈਮਰਾ, ਤੇ ਡਿਟੇਲ ਆਪਾਂ ਨਾ ਸਾਰੀ ਬਾਈ ਤੋਂ ਪੁੱਛਦੇ ਆ। ਜੇ ਸੱਜਣੋ ਲੇਵੇ ਲੂਵੇ ਦੀ ਗੱਲ ਕਰ ਲੈਣਾ, ਥਣ ਥਨੋੜ ਦੀ ਐਨ ਝੋਟੀ ਜਿਵੇਂ ਕਹਿੰਦੇ ਠੁਕੀ ਖੜੀ ਆ ਪੂਰੀ। ਹੋਰ ਬਾਈ ਜੀ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਦਾ?
ਸੁੱਚਾ ਸਿੰਘ ਜੀ।
ਸੁੱਚਾ ਸਿੰਘ, ਨਾਂ ਵੀ ਸੂਰਮਾ, ਸੂਰਮਾ, ਸੁੱਚੇ ਸੂਰਮੇ ਵਾਲਾ ਨਾਂ ਆ। ਕਿਹੜਾ ਪਿੰਡ ਆ ਬਾਈ ਦਾ?
ਮੇਰਾ ਪਿੰਡ ਸੁਖਨਾ ਬਲੂਚ, ਜ਼ਿਲ੍ਹਾ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ।
ਬੜੀ ਦੂਰੋਂ ਆਇਆ ਮਾਲ ਲੈ ਕੇ ਯਾਰ।
ਨੇੜੇ ਹੀ ਆ ਬਾਈ ਜੀ, 65 ਕਿਲੋਮੀਟਰ ਪੈਂਦਾ ਆਪਾਂ ਨੂੰ।
ਅੱਛਾ ਅੱਛਾ, 65 ਕਿਲੋਮੀਟਰ ਦਾ ਨੇੜੇ ਹੀ ਲੱਗਦਾ, ਵਪਾਰੀ ਦਾ ਲੰਘ ਜਾਂਦੇ ਨੇ 100-100 ਕਿਲੋਮੀਟਰ।
ਵਪਾਰੀ ਨੂੰ ਤਾਂ ਭਾਵੇਂ 200 ਕਿਲੋਮੀਟਰ ਹੋਵੇ।
ਕਿਹੜਾ ਸੂਆ ਝੋਟੀ ਦਾ?
ਇਹ ਦੂਜਾ ਸੂਆ ਵੀਰ।
ਦੂਜਾ ਸੂਆ। ਲੈ ਸਿੰਗ ਸੁੰਗ ਦੀ ਕੁਆਲਿਟੀ ਵੀ ਐ ਨਾ ਯਾਰ ਪੂਰੀ, ਜੇ ਪਹਿਲੇ 'ਚ ਵੀ ਖਪਦੀ ਆ ਝੋਟੀ, ਜੇ ਪਹਿਲਾ ਸੂਆ ਵੀ ਕਹਿ ਦਈਏ ਹੈਗਾ।
ਹਾਂਜੀ ਹਾਂਜੀ, ਪਹਿਲਾ ਸੂਆ ਕਹਿ ਦਈਏ ਤਾਂ ਅਗਲਾ ਯਕੀਨ ਕਰਦਾ ਜੀ।
ਲੈ ਬਾਈ ਝੋਟੀ ਚਲਾ ਦਿਆ ਇਹਨੂੰ, ਐ ਇਹਨੂੰ ਚਲਾ ਦੀ। ਲੈ ਸਿਮਰਨਾ ਕੈਮਰਾ ਲੇਵੇ ਲੂਵੇ ਤੇ ਐਨ ਮਾਰਦੀ ਜਿਵੇਂ ਆਪਾਂ ਐ ਨਹੀਂ ਕਹਿੰਦੇ ਭਲਵਾਨ, ਇੱਕ ਭਲਵਾਨ ਤੁਰਦਾ ਸੱਜਣੋ, ਭਲਵਾਨ ਵਾਲੀ ਗੱਲਬਾਤ ਆ ਝੋਟੀ ਦੀ। ਤੇ ਥੱਲਿਓਂ ਨਾ ਲੇਵਾ ਲੂਵਾ ਜਦੋਂ ਦੇਖੋਗੇ, ਬਾਕੀ ਕਮਾਲ ਦੀ ਚੀਜ਼ ਆ ਯਾਰ, ਨਗੀਨਾ ਬਾਈ ਟੌਪ ਦਾ। ਦੁੱਧ ਕਿੰਨਾ ਕੁ ਤਿਆਰ ਆ, ਕਿੰਨੇ ਕੁ ਦਿਨ ਸੂਈ ਨੂੰ?
ਹਾਂਜੀ ਹਾਂਜੀ, ਹੁਣ 15 ਕਿਲੋ ਦੁੱਧ ਤਿਆਰ ਆ ਜੀ।
15 ਤਿਆਰ ਆ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹ 8-10 ਦਿਨਾਂ ਦੀ ਸੂਈ ਹੈ ਜੀ।
ਅੱਛਾ, 8-10 ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ,
ਤੇ ਬੱਚਾ ਕੀ ਆ ਨਾਲ ਇਹਦੇ?
ਇਹਦੇ ਮਗਰ ਕੱਟਾ ਜੀ।
ਅੱਛਾ, ਮੇਲ ਕਾਫ ਆ।
ਹਾਂਜੀ,
ਪੈਸੇ ਇਹਦੇ ਫਿਰ ਰੇਟ ਕੀ ਮੰਗਦਾ ਹੁਣ?
ਇਹਦਾ ਰੇਟ ਤਾਂ 1.15 ਜੀ।
ਅੱਛਾ, ਰੇਟ ਤਾਂ ਹੈਗਾ ਮੈਨੂੰ ਪਤਾ 1.15। ਹੁਣ ਆਪਾਂ ਨਵੇਂ ਸਾਲ ਤੇ ਤੋਹਫਾ ਵੀ ਦੇਣਾ ਸੱਜਣਾ ਨੂੰ, ਪਹਿਲੀ ਝੋਟੀ ਨਵੇਂ ਸਾਲ ਵਾਲੇ ਦਿਨ ਤੋਰੀ ਆ ਤੇਰੀ ਆਪਾਂ ਨੇ ਆਪਣੇ ਚੈਨਲ ਤੇ।
ਹਾਂਜੀ ਹਾਂਜੀ, ਇਹ 1.5 ਦੀ ਜੱਸ ਜਨ ਹੋਊਗੀ ਜੀ।
ਕਿੰਨੇ ਦੀ ਛੱਡ ਦੇਗਾ ਇਹ ਦੱਸ ਦੇ। ਲੇਵੇ ਤੇ ਮਾਰ ਦੇ ਬਈ, ਥਣ ਥਨੌਟ ਦਿਖਾ ਦੇ। 1.5 ਦੀ ਜੈਸ ਨੋ ਉਹ ਕਰ ਦਾਂਗੇ ਮਾਨਤਾਨ 1.5 ਚੋਂ ਵੀ ਆਏ ਗਏ ਸੱਜਣ ਦਾ।
ਬਾਕੀ ਮੌਕੇ ਤੇ ਕਰ ਹੋ ਵੀ ਸਕਦਾ।
ਹਾਂ, ਕੋਈ ਗੱਲ ਨਹੀਂ ਸੱਜਣੋ, ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬਾਕੀ 1.5 ਦੇ ਵਿੱਚ ਤੁਹਾਨੂੰ ਇਹ ਟੌਪ ਨਗੀਨਾ ਮਿਲੂਗਾ, 15 ਕਿਲੋ ਦੁੱਧ ਮਿਲੂਗਾ।
ਤੇ ਜਿਹੜੀ ਅਗਲੀ ਝੋਟੀ ਦਿਖਾਵਾਂਗੇ ਉਹਦਾ ਕਿਹੜਾ ਸੂਆ ਬਾਈ? ਆਹ ਝੋਟੀ ਤੇ ਮਾਰਦੇ ਸੀ ਮੇਰੇ ਕੈਮਰਾ।
ਉਹਦਾ ਦੂਜਾ ਸੂਆ। ਤੋਰੀ ਜਗਮੀਤ,
ਲੈ ਇਹਨੂੰ ਵੀ ਤੋੜ ਦਿਓ ਬਾਈ। ਆਹ ਵੀ ਨਗੀਨਾ ਯਾਰ ਬਾਲਾ ਸਿਰੇ ਦਾ। ਬਾਕੀ ਪਿੱਠ ਪੁੜੇ ਦੀ ਜੇ ਗੱਲ ਕਰ ਲੈਣਾ ਸੱਜਣੋ, ਇਹਦੇ ਰੰਗ ਰੁੰਗ ਦੀ ਗੱਲ ਕਰ ਲਈਏ, ਪਿਓਰ ਮੋਹਰਾ ਨਸਲ ਦੀ ਝੋਟੀ ਕਹਿ ਸਕਦੇ ਆ, ਜੈਡ ਬਲੈਕ ਆ, ਪੂੰਛ ਤੋਂ ਥੋੜੀ ਚਿੱਟੀ ਜ਼ਰੂਰ ਆ ਪਰ ਆਉਂਦੀ ਆ ਮੋਹਰਾ ਚ।
ਤੋਰ ਓਏ।
ਤੇ ਬਾਕੀ ਥਣ ਥਣੋਟ ਵੀ ਸੱਜਣੋ ਝੋਟੀ ਨੂੰ ਲੱਗਿਆ ਪੂਰਾ ਕੰਮ ਦਾ, ਲੇਵਾ ਥੋੜਾ ਜੋਸ਼ ਵਾਲਾ ਹਨਾ।
ਬਾਈ ਜੀ ਇਹਦੇ ਥੱਲੇ ਤਾਜੀ ਸੂਈ ਆ 4-5 ਦਿਨਾਂ ਦੀ, ਤੇ ਹਾਂ ਬੌਲੇ ਚ ਆ, ਤੇ ਇਹਦੇ ਥੱਲੇ ਮੰਨ ਕੇ ਚਲੋ ਹੁਣ 16 ਕਿਲੋ ਦੁੱਧ ਹਾਜ਼ਰ ਆ।
ਅੱਛਾ ਅੱਛਾ, ਬੋਲੇ ਚ ਹੀ ਆ। 16 ਕਿਲੋ ਦੁੱਧ ਇਹਦੇ ਥੱਲੇ ਰੈਡੀ ਆ।
ਹਾਂ ਰੈਡੀ ਆ ਹੁਣ, ਜਾਣੀ ਕਿ
ਕਿੰਨੇ ਕੁ ਦੁੱਧ ਦੀ ਆਪਾਂ ਨੂੰ ਉਮੀਦ ਆ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਉਮੀਦ ਆ ਵੀ ਚੰਗੀ ਸੇਵਾ ਨਾਲ 20 ਕਿਲੋ ਦੁੱਧ ਦੇ ਸਕਦੀ ਆ।
ਅੱਛਾ, 20 ਸੇਰ ਪਾ ਦੂਗੀ। ਉਸ 18 ਸੇਰ ਵੀ ਬਹੁਤ ਹੋ ਜਾਂਦਾ ਦੁੱਧ ਤਾਂ, ਜਦੋਂ ਚੋਣ ਲੱਗ ਜਾਂਦੇ 18 ਸੇਰ ਵੀ ਬਾਹਲਾ ਹੋ ਜਾਂਦਾ।
ਹਾਂ ਹਾਂ ਹਾਂਜੀ।
ਇਹਦਾ ਰੇਟ ਕੀ ਕਰਦੇ ਆਪਾਂ,
ਇਹਦਾ 1,60,000 ਰੁਪਏ ਵੀਰ।
ਕਿੰਨੇ ਦੀ ਛੱਡ ਦਾਂਗੇ?
ਉਮੀਦ ਆ ਵੀ 1.40 ਦੀ ਵਿਕਣੀ ਚਾਹੀਦੀ ਆ।
ਪਰ ਉਮੀਦ ਤਾਂ ਮੈਨੂੰ ਪਤਾ ਹਰੇਕ ਸੱਜਣ ਕਰਦਾ ਹੁੰਦਾ, ਪਰ ਨਵੇਂ ਸਾਲ ਦੇ ਹਿਸਾਬ ਨਾਲ ਆਪਾਂ ਨੇ ਸੱਜਣਾ ਨੂੰ ਅੱਜ ਤੇਰੇ ਥਰੂ ਗਿਫਟ ਵੀ ਦੇਣੇ ਨੇ ਤੇਰੇ ਥਰੂ ਸੱਜਣਾ ਨੂੰ ਨਵੇਂ ਸਾਲ ਤੇ।
ਮੌਕੇ ਤੇ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ। ਮੌਕੇ
ਕਿੰਨੇ ਦੀ ਛੱਡ ਦਾਂਗੇ? ਜਮੀ ਲਾਸਟ ਰੇਟ ਹੀ ਦੱਸ ਦੇ।
35 ਦੀ ਦੇ ਦਾਂਗੇ।
ਲੈ ਸੱਜਣੋ, ਆਹ ਝੋਟੀ ਨਾ ਜਿਹੜੀ ਤੁਰੀ ਜਾਂਦੀ ਆ ਕੈਮਰੇ ਦੇ ਸਾਹਮਣੇ, ਇਹ ਤੁਹਾਨੂੰ ਮਿਲੂਗੀ 1,35,000 ਦੀ। ਇਹਦੇ ਚੋਂ ਵੀ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਇਹੀ ਗੱਲ ਨਹੀਂ। ਬਾਕੀ ਜੇ ਗੱਲ ਕਰ ਲਾਂ ਨਾ ਯਾਰ, ਹਾਥੀ ਦੇ ਬੱਚੇ ਵਾਲਾ ਹੀ ਕੰਮ ਆ ਹਨਾ ਬਾਈ, ਕੱਦ ਵਿੱਢ ਦੀ ਗੱਲ ਕਰ ਲਾਂ, ਇਹਦੇ ਪਿੱਠ ਪੁੜੇ ਦੀ, ਤੇ ਬਾਕੀ ਨਾ ਜਿਹੜੀ ਸਿੰਗ ਸੁੰਗ ਦੀ ਸੱਜਣੋਂ ਕੁਆਲਿਟੀ ਆ, ਜੇ ਹਰਿਆਣੇ ਵਾਲਿਆਂ ਕੋਲੇ ਹੋਵੇ ਨਾ ਇਹਨੂੰ ਪਤੰਦਰ ਉਹ ਪਹਿਲਾ ਸੂਈ ਦੱਸੀ ਜਾਣਗੇ ਵੀ ਪਹਿਲੇ ਸੂਏ ਦੀ ਝੋਟੀ ਆ, ਸਿੰਗ ਸੁੰਗ ਦੀ ਬਣਾਵਟ ਦੇ ਹਿਸਾਬ ਨਾਲ।
ਹਾਂਜੀ, ਸਿੰਘ ਸੁੰਗ ਬਹੁਤ ਵਧੀਆ।
ਤਾਂ ਆਹ ਝੋਟੀ ਤੇ ਵੀ ਸਿਮਰ, ਇਹ ਤੇ ਵੀ ਮਾਰਦੇ ਯਾਰ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦਾ ਤੀਜਾ ਸੂਆ ਜੀ।
ਇਹਦਾ ਤੀਜਾ ਸੂਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 8 ਦਿਨ ਹੋ ਗਏ ਜੀ।
8 ਦਿਨਾਂ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਤਿਆਰੀ ਦਾ ਇਸ ਟਾਈਮ?
ਇਹਦੇ ਥੱਲੇ 16-17 ਕਿਲੋ ਹੁਣ ਹਾਜ਼ਰ ਆ।
ਅੱਛਾ, 16-17 ਕਿਲੋ ਹਾਜ਼ਰ ਆ।
ਹਾਂ
ਉਹ ਜੋਸ਼ ਵਾਲੇ ਲੇਵੇ ਦੀ ਆ ਸੱਜਣੋਂ। ਜੇ ਥਣ ਥੁਣ ਦੀ ਗੱਲ ਕਰ ਲਾ ਨਾ, ਚਵਾਈ ਚਬੂਈ ਤਾਂ ਬਾਈ ਇਹਦੀ ਬਾਹਲੀ ਨਰਮ ਹੋਊਗੀ ਨਾ।
ਜਮਾ ਓਕੇ ਆ ਜੀ, 101।
ਲੈ ਸੱਜਣੋ, ਇਸ ਥਣ ਦੀ ਨਾ ਚਵਾਈ ਦੀ ਜੇ ਮੈਂ ਗੱਲ ਕਰ ਲਾਂ, ਐਸਾ ਥਣ ਹੋਵੇ ਨਾ ਕੁਝ ਨੂੰ ਧਾਰ ਮਾਰਨ ਦੀ ਵੀ ਲੋੜ ਨਹੀਂ ਹੁੰਦੀ। ਆਹ ਥਣ ਦੀ ਚਵਾਈ ਹੈ ਜਿਹੜੀ ਬਿਲਕੁਲ ਪੰਪ ਵਰਗੀ ਚਵਾਈ ਹੁੰਦੀ ਆ ਸੱਜਣੋ, ਪੋਲੀ ਤੇ ਨਰਮ ਚਵਾਈ ਹੋਊਗੀ।
ਹਾਂਜੀ ਹਾਂਜੀ
ਤੇ ਇਹ ਮੇਰਾ ਖਿਆਲ ਆ ਕੋਈ ਬੱਚਾ ਚੋਲੇ। ਬਾਕੀ ਬਾਈ ਯਾਰ ਲੈ ਕੇ ਆਏ ਯਾਰ ਵੱਡੇ ਵੱਡੇ ਹਨਾ, ਜਿਵੇਂ ਆਪਾਂ ਕਹਿ ਲਈਏ ਹਾਥੀ ਦੇ ਬੱਚਿਆਂ ਵਾਲਾ ਕੰਮ ਆ, ਵੱਡੇ ਵੱਡੇ ਨਗੀਨੇ ਲਿਆਇਆ ਬਾਈ ਨਵੇਂ ਸਾਲ ਤੇ ਗਿਫਟ ਦੇਣ ਵਾਸਤੇ, ਲੱਭ ਕੇ ਕਿਸੇ ਪਾਸੇ ਨੂੰ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਦੁੱਧ ਪਾ ਦੂ ਬਾਈ?
ਇਹ ਬਾਈ 20 ਕਿਲੋ ਦੀ ਗਾਰੰਟੀ ਹੈ ਇਹਦੀ।
ਅੱਛਾ, 20 ਦੀ ਆਪਾਂ ਗਾਰੰਟੀ ਤੇ ਦੇ ਦਾਂਗੇ ਇਹ ਝੋਟੀ।
ਹਾਂ
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੇ ਗੱਲ ਕਰ ਲਈਏ?
ਇਹ 8 ਦਿਨਾਂ ਦੀ ਸੂਈ ਹੈ ਜੀ ਇਹ ਵੀ।
8 ਦਿਨਾਂ ਦੀ ਸੂਈ ਆ, 20 ਕਿਲੋ ਦੀ ਗਾਰੰਟੀ। ਰੇਟ ਫਿਰ ਇਹਦਾ 20 ਕਿਲੋ ਵਾਲੀ ਦਾ
1,60,000 ਰੁਪਏ ਜੀ।
ਕਿੰਨੇ ਦੀ ਛੱਡ ਦਾਂਗੇ? ਜਮੀ ਲਾਸਟ ਰੇਟ ਹੀ ਦੱਸੀ ਜਾਂ ਅੱਜ ਦਾ, ਕਿਉਂਕਿ ਹੁਣ ਤੂੰ ਮਾਲ ਇਹ ਵੇਚ ਦੇ, ਨਵਾਂ ਸਾਲ ਚੜ ਗਿਆ ਅੱਜ, ਨਵੇਂ ਸਾਲ ਤੇ ਨਵਾਂ ਨਵਾਂ ਮਾਲ ਬੰਨਣਾ ਸਾਲ ਆ ਲਿਆ ਕੇ ਘਰੇ।
ਇਹ 1,45,000 ਦੀ ਦੇਵਾਂਗੇ ਵੀਰੇ। ਨਹੀਂ ਕਰਨੀ ਬਾਉਣੀ ਆਪਾਂ। ਹਾਂਜੀ ਹਾਂਜੀ।
ਲੈ ਨੰਬਰ ਬੋਲ ਦੇ ਬਾਈ ਇੱਕ ਵਾਰੀ।
99886
ਅੱਛਾ, 99886
00635,
00635। ਇੱਕ ਵਾਰੀ ਫੇਰ ਬੋਲ ਦੇ ਬਾਈ।
99886 00635।
ਹਾਂਜੀ, ਕਿਹੜਾ ਪਿੰਡ ਆ ਬਾਈ ਦਾ?
ਪਿੰਡ ਮੇਰਾ ਸੁਖਨਾਬਲੂ।
ਇਹ ਕਿੱਥੇ ਰਹਿ ਜਾਂਦਾ? ਮੁਕਤਸਰ ਦੇ ਨੇੜੇ?
ਜ਼ਿਲ੍ਹਾ ਮੁਕਤਸਰ।
ਹਾਂਜੀ।
ਸ਼੍ਰੀ ਮੁਕਤਸਰ ਸਾਹਿਬ ਦੋਦੇ ਦੇ ਜਮਾ ਨਾਲ।
ਅੱਛਾ, ਲੈ ਦੋਦੇ ਦੇ ਨਾਲ ਸੱਜਣੋ ਬਾਈ ਦਾ ਪਿੰਡ ਆ।
4 ਕਿਲੋਮੀਟਰ।
ਜਿਹੜੇ ਸੱਜਣ ਨਾ ਆਪਾਂ ਨੂੰ ਮੁਕਤਸਰ ਸਾਈਡ ਤੋਂ ਫੋਨ ਕਰਦੇ ਨੇ, ਬਾਈ ਦੇ ਘਰੋਂ ਵੀ ਮਾਲ ਜਾ ਕੇ ਲੈ ਸਕਦੇ ਨੇ। ਘਰੇ ਵੀ ਹੁੰਦਾ ਬਾਈ ਮਾਲ ਆਪਣੇ ਕੋਲ?
ਹਾਂਜੀ, 18-20 ਮਹੀਆਂ ਹੁੰਦੀਆਂ ਹਰ ਟਾਈਮ।
ਅੱਛਾ, 18 20 ਜੇ ਗੱਲ ਕਰ ਲਈ ਵੀ 14 15 ਤੋਂ ਲਾ ਕੇ 20 ਸੇਰ ਤੱਕ ਦੀਆਂ।
ਹਾਂ
ਲੈ ਸੱਜਣੋ, ਮੁਕਤਸਰ ਵਾਲੇ ਬਾਈ ਨੂੰ ਜਰੂਰ ਯਾਦ ਕਰਿਓ, ਨੰਬਰ ਬਾਈ ਦਾ ਜਰੂਰ ਮਿਲਾਇਓ, ਵੀਡੀਓ ਦੇ ਵਿੱਚ ਹੀ ਚੱਲੂਗਾ। ਤੇ ਬਾਕੀ ਨਾ ਅੱਗੇ ਤੁਹਾਨੂੰ ਲੈ ਕੇ ਚੱਲਦਾ, ਅੱਗੇ ਸਿਰੇ ਤੋਂ ਸਿਰਾ, ਸਿਰੇ ਤੋਂ ਸਿਰਾ ਜਾਨਵਰ ਦਿਖਾਉਂਦੇ ਜਾਵਾਂਗੇ। ਤੇ ਬਾਕੀ ਨਵੇਂ ਸਾਲ ਦੇ ਗਿਫਟ ਵੀ ਮਿਲਣਗੇ ਤੇ ਬਾਕੀ ਰੇਟ ਵੀ ਥੋੜਾ ਜਿਹਾ ਰਿਸਕ ਗਏ ਬਾਈ, ਤੇਜ਼ ਹੋ ਗਿਆ ਕੰਮ ਹਨਾ।
ਹਾਂਜੀ,
ਆ ਤੇਜ਼ ਸੱਜਣੋਂ ਜ਼ਰੂਰ ਹੋ ਗਿਆ ਕੰਮ ਥੋੜਾ ਜਿਹਾ, ਸੂਆ ਘਟ ਗਿਆ ਹੁਣ। ਬਾਕੀ ਜੁੜੇ ਰਹੋ ਵੀਡੀਓ ਨਾਲ, ਅੱਗੇ ਵੀ ਲੈ ਕੇ ਚੱਲਦੇ ਆ, ਅੱਗੇ ਵੀ ਦਿਖਾਉਂਦੇ ਆ ਤੁਹਾਨੂੰ।
ਸੂਆ ਘਟ ਗਿਆ ਅੱਗੇ ਨੂੰ।
ਲੈ ਸੱਜਣੋ, ਇੱਕ ਜੋੜਾ ਨਾ ਤੁਹਾਨੂੰ ਹੋਰ ਦਿਖਾਊਂਗਾ। ਤੇ ਇਹਦੀ ਪਹਿਲਾਂ ਨਾ ਆਹ ਚੀਜ਼ ਤੇ ਮਾਰ ਯਾਰ ਕੈਮਰਾ, ਇਹਦੀ ਫੇਸ ਕੁਆਲਿਟੀ ਦਿਖਾ ਦੇ ਝੋਟੀ ਦੀ ਤੇ ਸਿੰਗ ਸੁੰਗ ਦੀ ਬਣਾਵਟ। ਤੇ ਹੈਗੀ ਵੀ ਨਾ ਸੱਜਣੋ ਮੂੰਹੋਂ ਚਾਰ ਦੰਦ ਹੈ ਤੇ ਦੁੱਧ ਵੀ ਤਿਆਰੀ ਦਾ ਬਾਈ ਚੰਗਾ ਦੱਸਦਾ, ਖੱਪਦੀ ਪਹਿਲਿਆਂ 'ਚ ਵੀ ਆ ਬਾਈ ਹਨਾ।
ਹਾਂ, ਪਹਿਲਾਂ ਨਾਲੋਂ ਕੱਪਦੀ ਆ ਵੀਰੇ।
ਲੈ ਪਹਿਲੇ ਤਾਂ ਬਾਈ ਨਾਮ ਦੱਸ ਦੇ ਤੇਰਾ, ਪਿੰਡ ਕਿਹੜਾ ਬਾਈ ਦਾ?
ਨੌ ਕਾਲਾ ਵੀਰੇ, ਹਾਸਨਪੁਰ ਵੀਰੇ, ਜ਼ਿਲ੍ਹਾ ਸੰਗਰੂਰ ਆ।
ਅੱਛਾ, ਜ਼ਿਲ੍ਹਾ ਸੰਗਰੂਰ। ਲੈ ਸੱਜਣੋ, ਇਹਦਾ ਸਾਡੇ ਜ਼ਿਲ੍ਹੇ ਦਾ ਹੀ ਬੰਦਾ, ਸਾਡੇ ਜ਼ਿਲ੍ਹੇ ਵਾਲੇ ਸੰਗਰੂਰ ਵਾਲੇ ਉਹ ਵੀ ਤੁਹਾਨੂੰ ਪਤਾ ਮਸ਼ਹੂਰ ਨੇ ਪੂਰੇ ਹਨਾ।
ਹਾਂ,
ਕਹਿੰਦਾ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਕਿਹੜਾ ਦੂਜਾ ਸੂਆ ਬਾਈ ਇਹਦਾ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦੂਜਾ ਸੂਆ ਵੀਰੇ, ਸੂਈ ਨੂੰ ਅੱਜ ਹੋ ਗਿਆ ਵੀਰੇ 10 ਦਿਨ।
ਕਿੰਨਾ ਕੁ ਦੁੱਧ ਰੈਡੀ ਦਾ?
ਦੁੱਧ ਹੁਣ 16 ਕਿਲੋ ਤਿਆਰ ਆ ਬਈ।
ਆਪਣੇ ਜ਼ਿਲ੍ਹੇ ਨੂੰ ਕਲੰਕ ਨਾ ਲੱਗ ਜੇ ਗੱਲ, ਸਹੀ ਸਹੀ ਦੱਸੀ ਜੰਮੀ।
ਨਾ ਨਾ, ਚਾਹੇ ਮਿਣ ਕੇ ਲੈ ਬੰਦਾ ਤਾਂ ਆਪ ਤੇ ਕੇ ਚੋਲੇ ਯਾਰ।
ਅੱਛਾ, 16 ਕਿਲੋ ਤਿਆਰ ਹੈ, ਘਰੋਂ ਵੀ ਡੰਗ ਦੋ ਡੰਗ ਆਪਾਂ ਦੇ ਦਾਂਗੇ ਚੋਕੇ।
16 ਕੰਡਾ ਚਾਰ ਡੰਗ ਚੋ ਕੇ ਲੈ ਲੈ ਚਾਹੇ।
ਅੱਛਾ, ਰੇਟ ਇਹਦਾ 16 ਕਿਲੋ ਵਾਲੀ ਦਾ ਦੇਣੀ ਕਿੰਨੇ ਦੀ ਹੈ?
ਹਾਂ, ਇਹਦਾ ਮੁੱਲ 180 ਵੀਰੇ, ਦੇਵਾਂਗੇ 170 ਦੀ।
ਲੈਣ ਦੇਣਾ ਉਹ ਗਿਫਟ ਦੇ ਦੇ ਨਵੇਂ ਸਾਲ ਤੇ ਅੱਜ।
ਗਿਫਟ ਕਰਕੇ 170 ਦੀ ਦੇਵਾਂਗੇ ਬਾਈ।
ਡੂੜ ਦੀ ਨਹੀਂ ਦਿੰਦੇ, ਹੋਰ ਕਿੰਨੇ?
ਨਾ ਡੂੜ ਦੀ ਨਹੀਂ, ਡੂੜ ਤਾਂ ਬਾਹਲੇ ਘਰ ਲਾਈ ਜਾਂਦੇ ਨੇ 160 ਤਾਂ।
ਅੱਛਾ, ਕਿੰਨੇ ਕੁ ਦੀ ਜਮੀ ਲਾਸਟ?
ਹਾਂ, ਜਮਾਂ ਹੀ ਕਹਤਾ ਤੈਨੂੰ, ਬਸ ਮੁੱਲ ਹੀ ਨਹੀਂ ਕਰਿਆ ਵੀ ਤੜਕੇ ਦੇ 2.25 ਮੰਗੀ ਜਾਂਦੇ ਆ।
ਹਾਂ, ਅੱਛਾ, 160 ਦੀ।
160 ਦੀ ਦੇਵਾਂਗੇ।
ਲੈ 160 ਚੋਂ ਵੀ ਸੱਜਣੋਂ ਛੋਟ ਛੱਪਾ ਬਾਈ ਕਰ ਦੂਗਾ ਮਾਨ ਤਾਂ। ਲੈ ਇੱਕ ਵਾਰ ਨਾ ਬਾਈ ਤੋੜ ਕੇ ਦਿਖਾ ਝੋਟੀ।
ਤੋਰ ਕੇ ਦਿਖਾ ਦੇ ਝੋਟੀ,
ਬਾਕੀ ਨਾ ਸੱਜਣੋਂ ਰੇਟ ਸੁਣ ਕੇ ਨਾ ਵੀਡੀਓ ਸਕਿੱਪ ਕਰ ਦਿਓ, ਜਦੋਂ ਚੀਜ਼ ਤੁਰੂਗੀ ਨਾ ਯਾਰ, ਚੀਜ਼ ਨੂੰ ਦੇਖ ਕੇ ਮੈਨੂੰ ਕਮੈਂਟ ਕਰਕੇ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਕੱਟੀ ਕਿਵੇਂ ਲੱਗੀ। ਐ ਤੁਰਦੀ ਆ ਯਾਰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਚੰਗਾ ਕੋਈ ਵਧੀਆ ਭਲਵਾਨ ਤੁਰਦਾ ਹੁੰਦਾ ਯਾਰ ਹਨਾ, ਭਲਵਾਨਾਂ ਵਾਂਗੂ ਨਾ ਸੱਜਣੋਂ ਐ ਤੁਰਦੀ ਆ ਫਸ ਫਸ ਕੇ।
ਬਾਹਲੀ ਚੰਗੀ ਝੋਟੀ ਆ ਵੀਰੇ।
ਬਾ ਘੁਮਾ ਲਿਆ ਬਾਈ, ਘੁਮਾ ਲਿਆ। ਲੈ ਬਾਕੀ ਨਾ ਜਿਹਦੀ ਬਰੀਡ ਦੀ ਗੱਲ ਕਰ ਲਾਂ ਸੱਜਣੋਂ, ਜੇ ਮੇਲੇ 'ਚ ਵੀ ਯਾਰ ਝੋਟੀ ਕਿਤੇ ਖੜਾ ਦੋਗੇ ਨਾ, ਮੇਲੇ 'ਚੋਂ ਵੀ ਝੋਟੀ ਕੋਈ ਸੱਜਣੇ ਨੂੰ ਬਾਹਰ ਨਹੀਂ ਕਰ ਸਕਦਾ ਵੀ ਕੰਪੀਟੀਸ਼ਨ ਦੇ ਵਿੱਚੋਂ ਵੀ ਝੋਟੀ ਨੂੰ ਕਿਸੇ ਪਾਸਿਓਂ ਬਾਹਰ ਕਰ ਦੂਗਾ। ਤੇ ਬਾਕੀ ਬਾਈ ਨੇ ਵੀ ਯਾਰ ਚੀਜ਼ ਦੀ ਨਾ ਮੁੱਲ ਪਾਇਆ, ਚੀਜ਼ ਦਾ ਹਾਰ ਸ਼ਿੰਗਾਰ ਹਾਰ ਹੂਰ ਪਾ ਰੱਖੇ ਨੇ, ਅੱਧੀ ਦਾ ਹਾਰ ਆ ਯਾਰ ਨਹੀਂ ਡਰਾ ਰੱਖੀ ਆ ਯਾਰ, ਹਾਰ ਹੂਰ ਜੇ ਪਾ ਕੇ ਇਹਦੇ।
ਹਾਂ, ਉਹ ਪਰ ਘਰੋਂ ਨਹੀਂ ਕੱਢੀ ਬਾਈ ਝੋਟੀ, ਬਾਹਲੇ ਸ਼ੌਂਕ ਨਾਲ ਪਾਲੀ ਆ।
ਅੱਛਾ, ਹਾਂ ਤਾਂ ਡਰਾ ਰੱਖੀ ਆ ਥੋੜੀ ਹਾਰ ਹੂਰ ਪਾ ਕੇ ਹਨਾ। ਚੱਲ ਵਪਾਰੀ ਨੂੰ ਹੁੰਦਾ ਯਾਰ ਆ ਵੀ ਚੀਜ਼ ਦਾ ਸ਼ਿੰਗਾਰ ਹਨਾ, ਬਿਊਟੀ ਪਾਰਲਰ ਦੇ ਨਾਲ ਫਿਰ ਚੀਜ਼ ਬਣਦੀ ਆ।
ਹੁੰਦਾ ਹੀ ਆ ਬਾਈ। ਹਾਂ,
ਲੈ ਹੁਣ 2 ਨੰਬਰ ਵਾਲੀ ਤੇ ਲੈ ਕੇ ਚੱਲਦੇ ਆਪਾਂ, ਉਹ ਝੋਟੀ ਕਿਹੜੀ ਆ?
2 ਨੰਬਰ ਵਾਲੀ ਤੇ ਬਾਜ ਵੀਰੇ, ਆ ਖੜੀ ਆ ਵੀਰੇ।
ਲੈ ਸੱਜਣੋ ਆ ਝੋਟੀ ਵੀ ਚਾਰ ਦੰਦ ਆ। ਉਹ ਜੇ ਗੱਲ ਕਰ ਲੈ ਨਾ ਮੰਡੀ 'ਚ, ਲੈ ਕਿਸੇ ਮੇਰੇ ਝੋਟੀ ਦੇ ਵੀ ਤੇ ਸੱਜਣਾ ਦੇ ਵੀ ਮਾਰਦੇ ਕੈਮਰਾ, ਅੱਧੀ ਮੰਡੀ ਝੋਟੀ ਨੇ ਇਕੱਠੀ ਕਰ ਰੱਖੀ ਆ। ਤੇ ਬਾਕੀ ਗੱਲਬਾਤ ਚਾਰ ਦੰਦ ਦੇ ਹਿਸਾਬ ਨਾਲ, ਲੇਵੇ ਦੀ ਬਣਾਵਟ, ਇਹਦੇ ਪਿੱਠ ਪੁੜੇ ਦੀ ਬਣਾਵਟ ਤੇ ਬਰੀਡ ਬਰੂਡ ਦੀ ਗੱਲ ਕਰ ਲਾ ਨਾ, ਉਹੀ ਗੱਲ ਆ ਵੀ ਯਾਰ ਚਾਹੇ ਝੋਟੀ ਨੂੰ ਮੇਲੇ 'ਚ ਲਿਜਾ ਕੇ ਖੜੀ ਕਰ ਦਿਓ ਕੋਈ ਬੰਦਾ, ਇਹਨੂੰ ਮੇਲੇ 'ਚ ਵੀ ਬਾਹਰ ਨਹੀਂ ਕਰ ਸਕਦਾ ਇੱਕ ਵੀ ਨੰਬਰ ਤੇ ਵੀ, ਕਿਸੇ ਪਾਸੇ ਵੀ ਝੋਟੀ ਮਾਰ ਖਾਂਦੀ ਆ। ਤੇ ਮੇਨ ਗੱਲ ਆ ਜਿਹੜੀ ਨਾ, ਇਹ ਜੋੜਾ ਜਿਹੜਾ ਆਪਾਂ ਤੁਹਾਨੂੰ ਤੋਰ ਕੇ ਦਿਖਾਇਆ, ਖਰੀਦਿਆ ਵੀ ਯਾਰ ਸ਼ਾਹਪੁਰ ਵਾਲਿਆਂ ਨੇ ਆ। ਬੰਦੇ ਉਹ ਵੀ ਸ਼ੌਕੀਨ ਨੇ, ਪੂਰੇ ਰੁਪਏ ਲਾਉਂਦੇ ਨੇ ਖੁੱਲੇ ਦਿਲ ਨਾਲ, ਕਿਉਂਕਿ ਚੰਗੇ ਜਾਨਵਰ ਦੇ ਉਹ ਆਸ਼ਕ ਨੇ।
ਨਾ ਜਗ੍ਹਾ ਤਾਂ ਨਹੀਂ ਹੈਗੀ, ਖੜ ਜਾ, ਇਹ ਵੀਡੀਓ ਬਣਦੀ ਨੇ।
ਜਦੋਂ ਕਹਿੰਦੇ ਮੰਡੀ ਚ ਆ ਕੇ ਖੜ ਜਾਂਦੇ ਨੇ, ਉਹ ਮਾਂ ਦੇ ਪੁੱਤ ਨਾ ਓਨਾ ਚਿਰ ਜੇ ਮੈਂ ਗੱਲ ਕਰ ਲਾਂ ਹਲਦੇ ਨਹੀਂ ਹੈਗੇ ਜਾਨਵਰ ਤੋਂ ਬਾਈ, ਜਿੰਨਾ ਚਿਰ ਜਾਨਵਰ ਲੈਂਦੇ ਨਹੀਂ ਯਾਰ, ਹਨਾ।
ਬਾਹਲੀ ਚੰਗੀ ਝੋਟੀ ਆ ਵੀਰੇ।
ਲੈ ਆਜੋ, ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ, ਡਿਟੇਲ ਆਪਾਂ ਇਹਦੀ ਪੁੱਛ ਲੈਣੇ। ਇਹਦਾ ਕਿਹੜਾ ਸੂਆ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ, ਮੂੰਹੋਂ ਚਾਰ ਦੰਦ। ਇਹਦੇ ਥੱਲੇ ਦੁੱਧ ਰੈਡੀ ਦਾ ਕਿੰਨਾ?
ਇਹਦੇ ਥੱਲੇ ਦੁੱਧ ਹੁਣ 20 ਲੀਟਰ ਤਿਆਰ ਆ ਬਈ, 25 ਕਿਲੋ ਦੁੱਧ ਦੇਊਗੀ।
ਅੱਛਾ ਯਾਰ, 20 ਕਿਲੋ ਤਿਆਰ ਆ,
ਹਾਂ,
20 ਤਿਆਰੀ ਦਾ ਬਾਈ ਦੁੱਧ।
ਜਮਾ ਤਿਆਰ 20 ਕਿਲੋ ਵੀਰੇ ਹੁਣ।
ਲੈ ਸੱਜਣੋ, 20 ਕਿਲੋ ਤਿਆਰ ਆ। ਓਏ ਬਾਡੀ ਬੂਡੀ ਦੀ ਬਣਾਵਟ ਤੋਂ ਦੇਖ ਲਓ। ਲੈ ਬਾਈ ਐਂ ਕਰ, ਹੁਣ ਤੂੰ ਜੋੜਾ ਤੋਰ ਦੇ ਫੜ ਕੇ, ਉਹ ਝੋਟੀ ਵੀ ਨਾਲ ਹੀ ਤੋਰ ਦੇ ਯਾਰ।
ਜੋੜਾ ਤੋਰ ਕੱਢ ਜਿੱਤੇ ਬਾਹਰ ਹੋਏ ਝੋਟੀ।
ਲੈ ਹੁਣ ਨਾ ਸੱਜਣੋ, ਜਦੋਂ ਜੋੜਾ ਤੁਰੂਗਾ ਨਾ, ਕਹਿਰ ਵਾਲੀ ਗੱਲਬਾਤ ਹੀ ਕਰੂਗਾ। ਐ ਨੂੰ ਚਲਾ ਦੀ ਬਾਈ, ਲੈ ਮੋੜ ਲਾ ਬਾਈ ਐਨੂੰ।
ਤੋਰ।
ਲੈ ਇੱਕ ਵਾਰੀ ਨਾ ਤੁਹਾਨੂੰ ਮੈਂ ਵੀਡੀਓ 'ਚ ਜੋੜਾ ਵੀ ਤੋਰ ਕੇ ਦਿਖਾ ਦੇਣਾ। ਦੋਹੇ ਝੋਟੀਆਂ ਮੂੰਹੋਂ ਚਾਰ ਦੰਦ ਨੇ ਤੇ ਖਰੀਦੀਆਂ ਵੀ ਉਹੀ ਗੱਲ ਆ ਵੀ ਸਾਹ ਪੁਨੀਆਂ ਨੇ ਲੈਤਾ ਸੱਜਣੋ ਜੋੜਾ। ਉਹ ਵੀ ਚੰਗੇ ਜਾਨਵਰ ਦੇ ਆਸ਼ਿਕ ਨੇ ਸੱਜਣ, ਵਧੀਆ ਜਾਨਵਰ ਖਰੀਦਦੇ ਨੇ ਚੰਗੀ ਵੈਰਾਈਟੀ ਦਾ। ਨਾਲ ਨੂੰ ਲਾ ਲਾ ਬਾਈ ਉਹਦੇ। ਲੈ ਇੱਥੇ ਤੋਂ ਦੇਖ ਸਕਦੇ ਹੋ ਸੱਜਣੋ, ਦੋਹੇ ਝੋਟੀਆਂ ਚਾਰ ਦੰਦ ਨੇ ਮੂੰਹੋਂ। ਤੇ ਕੁਆਲਿਟੀ ਦੀ ਗੱਲ ਕਰ ਲਾ ਨਾ ਮੈਂ, ਸਿਰਾ ਕੁਆਲਿਟੀ ਆ ਪੂਰੀ, ਜਿਹੜੀ ਆਪਾਂ ਕਹਿ ਦਈਏ ਵੀ 5 ਸਟਾਰ ਝੋਟੀਆਂ ਸੱਜਣੋ ਕਹਿ ਸਕਦੇ ਆ ਇਹਨਾਂ ਨੂੰ ਆਪਾਂ।
ਮੈਨੂੰ ਵਾਲਾ ਬਾਈ ਸੋਨੂ ਆ। ਓਏ ਉਹ ਦੇਖ ਅੱਛੀ ਪਈ ਉੱਥੇ ਬੰਨ ਲੈ ਪਰਲੇ ਪਾਸੇ।
ਹਟ ਜਾ, ਵੀਡੀਓ ਬਣਦੀ ਆ, ਰੁਕ ਜਾ, ਕੈਮਰਾ ਲੱਗਾ।
ਬਾਹ ਮੋੜ ਲਾ ਬਾਈ। ਲੈ ਬਾਕੀ ਸੱਜਣੋ ਅੱਗੇ ਲੈ ਕੇ ਚੱਲਦੇ ਆ rampuraphool Mandi ਦੇ ਹੋਰ ਵੀ ਦਿਖਾਉਣੇ ਆ ਤੁਹਾਨੂੰ ਟੌਪ ਟੌਪ ਦੇ ਜਾਨਵਰ। ਲੈ ਸੱਜਣੋ, ਦੂਜੇ ਸੂਏ ਦੀ ਝੋਟੀ ਨਾ ਇੱਕ ਹਰਿਆਣੇ ਦੀ ਝੋਟੀ ਕਹਿ ਸਕਦੇ ਆ ਵੀ ਨਸਲ ਨੁਸਲ ਬਾਹਲੀ ਆ ਝੋਟੀ 'ਚ। ਝੋਟੀ ਲੱਗਿਆ ਤੁਹਾਨੂੰ ਤੋਰ ਕੇ ਦਿਖਾਉਣਾ। ਤੇ ਸੂਈ ਵੀ ਨਾ ਮੇਰਾ ਖਿਆਲ ਆ ਕੱਚੀ ਆ, ਰਾਤ ਦੀ ਇਹ ਸੂਈ ਆ। ਬਾਕੀ ਡਿਟੇਲ ਨਾ ਆਪਾਂ ਸੱਜਣ ਨੂੰ ਪੁੱਛਾਂਗੇ। ਇੱਕ ਵਾਰੀ ਤੁਹਾਨੂੰ ਝੋਟੀ ਤੋਰ ਕੇ ਦਿਖਾਉਣੇ ਆ ਸੱਜਣੋ। ਜਮਾ ਜੈਡ ਬਲੈਕ ਆ, ਸ਼ਾਹ ਕਾਲਾ ਰੰਗ ਆ। ਕੱਦ ਕਾਠ ਦੀ ਗੱਲ ਕਰਨਾ, ਥਣ ਥਨੌੜ ਦੀ ਗੱਲ ਕਰਨਾ, ਲੰਬਾਈ ਲੰਬੂਈ ਵੀ ਸੱਜਣੋ ਬਾਹਲੀ ਆ ਝੋਟੀ ਦੀ। ਬਾਕੀ ਸਿੰਗੀ ਸੁੰਗੀ ਦਾ ਜੇ ਗੱਲ ਕਰ ਲਈਏ ਨਾ, ਉਹੀ ਗੱਲ ਆ ਵੀ ਢੇਲਾ ਨਹੀਂ ਟੱਪਦਾ ਸਰਪੰਚ, ਢੇਲੇ ਵਾਲਾ ਕੰਮ ਹੋਇਆ ਪਿਆ ਕੱਟੀ ਦੇ ਸਿੰਗ 'ਚ।
ਨਹੀਂ ਨਹੀਂ, ਕੱਟੀ ਹੈ ਜੀ, ਨੰਬਰ 1 ਲਿਆਉਂਦੇ ਨੇ ਜੀ ਤਾਂ।
ਹਾਂ, ਬਾਕੀ ਜਾਤ ਜੂਤ ਸੱਜਣੋ ਬਾਹਲੀ ਚੰਗੀ ਆ ਤੇ ਮਲਿਆਉਣੇ ਆ ਜੱਗੂ ਨਾਲ ਪਟਾਣ ਵਾਲੇ ਨਾਲੇ ਜੱਗੂ ਦਾ ਨਗੀਨਾ ਸੱਜਣੋ। ਉਹ ਜੱਗੂ ਰਿਹਾ ਅੱਜ ਜੱਗੂ ਤੇਜ਼ ਬਾਈ, ਦੋ ਤਿੰਨ ਕੱਟੀਆਂ ਨਾ ਵੇਚ ਗਿਆ ਹੁਣ ਸਾਰੀ ਮੰਡੀ ਤੇ ਹਨਾ, ਅੱਜ ਲੈ ਗਿਆ ਜੱਗੂ ਨੰਬਰ।
ਵੇਚ ਗਏ ਅੱਜ ਭਾਗਾਂ ਵਾਲਾ ਦਿਨ।
ਲੈ ਆ ਜਾ ਜੱਗੂ, ਫਿਰ ਇਹਦੀ ਡਿਟੇਲ ਦੱਸ ਦੇ ਇੱਕ ਵਾਰੀ। ਹੋਰ ਜੱਗੂ ਕੀ ਹਾਲ ਆ ਫਿਰ?
ਠੀਕ ਹੈ ਜੀ, ਵਧੀਆ ਬਹੁਤ।
ਕਾਇਮ ਆ ਗੱਡੀ? ਕਿਹੜਾ ਸੂਆ ਇਹਦਾ?
ਇਹਦਾ ਦੂਜਾ ਸੂਆ ਬਾਈ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੇ ਗੱਲ ਕਰੀਏ?
ਇਹ ਬਾਈ ਰਾਤ ਹੀ ਸੂਈ ਹੈ।
ਅੱਛਾ, ਰਾਤ ਹੀ ਸੂਈ ਆ, ਬੋਲੇ ਚ ਹੀ ਆ।
ਹੈਂ? ਹਾਂ, ਹੋਲੇ ਜੀ ਅੱਧੀ ਕਿਲੋ।
ਲੈ ਜੇ ਗੱਲ ਕਰ ਲੈ ਨਾ ਸੱਜਣੋ, ਬੋਲੇ ਚ ਜਾਨਵਰ ਥੋੜਾ ਜਿਹਾ ਥੱਲਿਓਂ ਪੋਲਾ ਲੱਗਦਾ ਹੁੰਦਾ। ਆਪਾਂ ਜੇ ਦੁੱਧ ਤੇ ਆਇਆ ਹੋਇਆ ਜਾਨਵਰ ਹੁੰਦਾ ਜਿਹੜਾ, ਉਹ ਬਾਜ਼ਾਰ 'ਚ ਕਰ ਜਾਣਾ ਵਧੀਆ ਤਿਆਰੀ ਹੈ ਨਾ, ਚੰਗੀ ਤਿਆਰੀ ਬਾਜ਼ਾਰ 'ਚ ਕਰ ਜਾਣਾ ਜਾਨਵਰ ਇਹ।
ਹਾਂ ਹਾਂ ਹਾਂ, ਉਧਰੋਂ ਪੋਲੀ ਕਰਤੀ ਦੀ ਉਹ ਚੋਤਾ ਦਾ 3 ਕਿਲੋ ਕਰਤਾ ਦੀ ਬੋਲਾ।
ਅੱਛਾ, ਕਿੰਨਾ ਕੁ ਦੁੱਧ ਪਾ ਦੂਗੀ?
ਹਾਂ, ਫਿਰ ਦੁੱਧ ਕੱਢ ਦੂਗੀ ਬਾਈ 17 ਲੀਟਰ ਘੱਟੋ ਘੱਟ।
ਕਿੰਨੇ ਦੀ ਜੱਗੂ ਆਪਾਂ ਜੇ ਗਾਰੰਟੀ ਤੇ ਭੇਜਣੀ ਆ ਕਿਸੇ ਸੱਜਣ ਦੇ ਘਰੇ, ਕਿੰਨੇ ਦੀ ਗਾਰੰਟੀ ਤੇ ਭੇਜ ਦਾਂਗੇ ਝੋਟੀ?
16 ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ ਤਿਆਰ ਕਰਕੇ।
ਲੈ ਸੱਜਣੋ, 16 ਕਿਲੋ ਦੀ ਗਾਰੰਟੀ ਤੇ ਬਾਈ ਕਹਿੰਦਾ ਆਪਾਂ ਭੇਜ ਦਾਂਗੇ। ਬਾਕੀ ਜੇ ਕਿਸੇ ਨੇ ਤਿਆਰ ਦੁੱਧ ਵਾਲਾ ਲੈਣਾ, ਉਹਦਾ ਰੇਟ ਨਾ ਫਿਰ ਥੋੜਾ ਜਿਹਾ ਵੱਧ ਜਾਂਦਾ ਹੁੰਦਾ, ਕਿਉਂਕਿ ਸਾਂਭ ਸੰਭਾਲ ਵੀ ਹੋ ਜਾਂਦੀ ਆ 5-7 ਦਿਨ, ਉਹੀ ਜੀ ਫਿਰ ਖੁਰਾਕ ਤੇ ਵੀ ਇਹਨਾਂ ਖਰਚੇ ਪੈ ਜਾਂਦੇ ਨੇ ਬਾਈ।
ਹਾਂਜੀ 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 ਹਾਂਜੀ।
ਤਿਆਰ ਦੁੱਧ ਵਾਲਾ ਜਾਨਵਰ ਹੁੰਦਾ ਨਾ, ਉਹਦਾ ਰੇਟ ਥੋੜਾ ਜਿਹਾ ਹੋਰ ਹੁੰਦਾ।
ਬਾਹਲੀ ਚੰਗੀ ਝੋਟੀ ਯਾਰ, ਸਾਰੀ ਜੱਡ।
ਤੇ ਬਾਕੀ ਨਾ ਥੱਲੇ ਉਸੇ ਮੇਰਾ ਨੇੜੇ ਲਾ ਕੇ ਨਾ ਥਣ ਥਣੋੜ ਦਿਖਾ ਦੇ।
ਹਾਂ
ਜੇ ਥਣ ਥੁਣ ਦੀ ਗੱਲ ਕਰ ਲੈਣਾ ਸੱਜਣੋ, ਐ ਲੱਗਿਆ ਸਿਰਾ ਕੁਆਲਿਟੀ ਵਾਲਾ।
ਹਾਂ,
ਇਧਰੋਂ ਅੱਗੇ ਅਗਲੇ ਪਾਸੇ ਵੀ ਲੇਵਾ ਦਿਖਾ ਦੇ ਬਾਈ।
ਬੋਲਾ ਵੀ 3-4 ਕਿਲੋ ਚੌਥਾ ਦੀ GuRi.
ਹਾਂ, ਤੇ ਬਾਕੀ ਨਾ ਬੋਲੇ ਚੋਂ ਬਾਈ ਕਹਿੰਦਾ ਸਾਫ ਆ ਝੋਟੀ।
ਹਾਂ
ਉਹੀ ਗੱਲ ਆ ਵੀ ਬੋਲੇ ਵਾਲਾ ਜਾਨਵਰ ਤੁਹਾਨੂੰ ਮੈਂ ਅਕਸਰ ਇਹ ਕਹਿੰਦਾ ਹੁੰਦਾ ਵੀ ਥੱਲੇ ਨਾ ਥੋੜਾ ਜਿਹਾ ਪੋਲਾ ਲੱਗਦਾ ਹੁੰਦਾ, ਪੋਲਾ ਲੱਗਦਾ ਹੁੰਦਾ ਤਾਂ ਜਦੋਂ ਦੁੱਧ ਬਣ ਜਾਂਦਾ ਜਾਨਵਰ ਥੱਲੇ, ਉਦੋਂ ਉਹ ਲੇਵਾ ਖੋਲ ਲੈਂਦਾ, ਪੂਰੀ ਤਿਆਰੀ 'ਚ ਆ ਜਾਂਦਾ। ਤੇ ਦੂਜੀ ਝੋਟੀ ਦਾ ਕਿਹੜਾ ਸੂਆ ਜੱਗੂ ਦਾ?
ਬਿਲਕੁਲ। ਦੂਜੀ ਝੋਟੀ ਦਾ ਵੀ ਦੂਜਾ ਹੈ।
ਅੱਛਾ, ਇਹਦਾ ਵੀ ਦੂਜਾ ਸੂਆ।
ਹਾਂ
ਲੈ ਕੱਦ ਕਾਠ ਇਹਦਾ ਵੀ ਸੱਜਣੋਂ ਚੰਗਾ, ਉਹ ਪੈਰਾਂ ਥੋੜੀ ਜਿਹੀ ਰੋਸ਼ੇ ਪੰਜੇ 'ਚ ਪੈਂਦੀ ਆ ਹਨਾ,
ਹਾਂ, ਥੋੜਾ ਰੋਸਾ ਪਾਣਾ, ਵੱਡੀ ਬਹੁਤ ਇਹਦੇ।
ਨਾ ਰੋਸ਼ਾ ਪੰਜੇ ਦਾ ਜ਼ਰੂਰ ਪੈਂਦਾ ਸੱਜਣੋਂ, ਉਹ ਕੱਦ ਕਾਠ ਦੀ ਵੱਡੀ ਆ। ਅਗਲੇ ਪਾਸਿਓਂ ਵੀ ਦਿਖਾ ਦੇ ਲੇਵਾ ਬਈ। ਲੈ ਖੋਲ ਕੇ ਤੋੜ ਦੇ ਇੱਕ ਵਾਰੀ।
ਹੋਰ
ਲੈ ਬਾਕੀ ਸੱਜਣੋਂ ਜਦੋਂ ਤੁਰੂਗੀ ਜੱਜਮੈਂਟ ਕਰ ਲਿਓ। ਕੱਦ ਕੁੱਦ ਮੇਰਾ ਖਿਆਲ ਇਹ ਝੋਟੀ ਨਾਲੋਂ ਵੀ ਡਬਲ ਆ ਦੂਜੀ ਨਾਲੋਂ ਹਨਾ।
ਹਾਂ ਬਾਈ, ਵੱਡੀ ਹੈ।
ਆ ਸਿੰਗ ਸੁੰਗ ਦੀ ਬਣਾਵਟ ਉਹੀ ਗੱਲ ਆ ਵੀ ਕੱਦ ਕਾਠ ਵਾਲੀ ਥਣ ਥੁਣ ਦੀ ਝੋਟੀ ਕਿਸੇ ਪਾਸਿਓਂ ਮਾਰ ਨਹੀਂ ਖਾਂਦੀ। ਆ ਰੋਸ਼ਾਪਣਾ ਜਿਹੜਾ ਉਹ ਤੁਹਾਨੂੰ ਜ਼ਰੂਰ ਦਿਖੂਗਾ ਵੀਡੀਓ ਦੇ ਵਿੱਚ।
ਬਿਲਕੁਲ ਬਿਲਕੁਲ। ਹਾਂ, ਇਹ ਦੂਜੇ ਸੂਏ ਦੀ ਹੈ ਬਾਈ।
ਇਹਦਾ ਸੂਆ ਕਿਹੜਾ ਜੱਗੂ? ਅੱਛਾ, ਦੂਜੇ ਸੂਏ ਦੀ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹਫਤਾ ਹੋ ਗਿਆ ਹੋਣਾ।
ਅੱਛਾ, ਹਫ਼ਤੇ ਕੁ ਦੀ ਸੂਈ ਆ। ਤੇ ਬੱਚਾ ਕੀ ਆ ਨਾਲ ਦੇ?
ਹਾਂ,
ਅੱਛਾ, ਬੱਚਾ ਵਪਾਰੀ, ਅੱਛਾ ਕੱਟੀ ਆ।
ਬੱਚਾ ਕੱਟੀ ਹੈ, ਕੱਟੀ ਹੈ, ਕੱਟੀ ਕੱਟੀ।
ਉਹ ਬੱਚਾ ਵਪਾਰੀਆਂ ਨੂੰ ਘੱਟ ਹੀ ਪਤਾ ਹੁੰਦਾ ਹਨਾ, ਮੌਕੇ ਤੇ ਵੇਚਣ ਵੇਲੇ ਹੀ ਦੇਖਦੇ ਹੁੰਦੇ ਨੇ ਵੀ ਬੱਚਾ ਕੀ ਆ ਨਾਲ ਇਹਦੇ।
ਹਾਂ ਹਾਂ, ਬੱਚੇ ਕਾਹਨੂੰ ਦੇਖਦੇ ਆ, ਆਪਾਂ ਨੂੰ ਕਿਹੜਾ ਚੰਗੀ ਝੋਟੀ ਦੇਖ ਜੇ, ਬੱਚੇ ਕਣੀ ਦਾ ਆਪਣੀ ਨਿਗਾਹ ਹੀ ਨਹੀਂ ਜਾਂਦੀ।
ਆ ਬੱਚੇ ਕਣੀ ਥੋੜੀ ਜਿਹੀ ਨਿਗਾਹ ਘੱਟ ਜਾਂਦੀ ਹੈ ਜਦੋਂ ਜਾਨਵਰ ਚੰਗਾ ਦਿਖ ਜਾਂਦਾ ਕੋਈ ਹਨਾ।
ਹਾਂ, ਘੱਟ ਜਾਂਦੀ ਹੈ। ਹਾਂ,
ਦੁੱਧ ਕਿੰਨਾ ਕੁ ਤਿਆਰ ਆ ਇਹਦੇ ਥੱਲੇ ਹੁਣ?
ਦੁੱਧ GuRi ਹੁਣ ਇਹਦੇ ਥੱਲੇ 14 ਕਿਲੋ ਦੁੱਧ ਤਿਆਰ।
14 ਕਿਲੋ ਹਾਜ਼ਰ ਆ।
ਹਾਂ
ਜੇ ਕੋਈ ਸੱਜਣ ਲਈ ਆਣਾ ਚਾਹੇ ਵੀ 14 ਆਪਾਂ ਭੇਜ ਦਾਂਗੇ, 14 ਦੀ ਓਟ ਤੇ ਵੀ ਭੇਜ ਦਾਂਗੇ।
ਹਾਂ ਹਾਂ, ਅੱਜ 14 ਕਿਲੋ ਤਿਆਰ ਹੈ।
ਅੱਛਾ, ਰੇਟ ਇਹਦਾ ਹੁਣ ਕੱਲੀ ਕੱਲੀ ਦਾ ਕਰੇਗਾ ਕਿ ਜੋੜੇ ਦਾ ਕਰੇਗਾ?
ਜੋੜੇ ਦਾ ਕਰਨਾ ਹੈ, ਜੋੜੇ ਦਾ ਕਰ ਦਿੰਦੇ ਆ।
ਅੱਛਾ, ਜੋੜੇ ਦਾ ਰੇਟ ਹੀ ਦੱਸ ਦੇ ਲੈ, ਇਹ ਸੱਜਣ ਨੂੰ ਜੋੜੀ ਮੇਚ ਆ ਜਾਂਦਾ।
ਜੋੜਾ ਦੇ ਦਾਂਗੇ ਆਪਾਂ 3,05,000 ਦਾ।
3 ਲੱਖ 5 ਦਾ, ਉਹ ਚੋਂ ਵੀ ਕਰਦੀ ਮਾਨਤਾ ਨਾ।
ਹਾਂ, ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ।
ਕਿੰਨਾ ਕੁ ਤਿੰਨ ਦੇ ਅੰਦਰ ਕਿੰਨੇ ਕੁ ਦੇ ਦੇਣਾ?
ਨਾ, ਤਿੰਨ ਤੋਂ ਅੰਦਰ ਨਹੀਂ ਆਉਂਦੀ ਵੀਰੇ, ਤਿੰਨ ਨਾ, ਮਹਿੰਗੀਆਂ ਲੈ ਰੱਖੀਆਂ ਨੇ।
ਅੱਛਾ, ਅੰਦਰ ਆਉਣਾ ਨਹੀਂ ਗੱਲ ਹੈ, ਮਹਿੰਗਾ ਲੈ ਰਿਹਾ ਹੋਰ ਕਿੰਨੇ ਕੁ ਦੀ ਹੋ ਜੂ? ਜਮੀ ਲਾਸਟ ਤੇ ਫਿਕਸ ਰੇਟ ਹੀ ਕਰਦੇ।
3 ਲੱਖ ਦਾ ਜੋੜਾ ਬਾਈ। ਹਾਂ, ਫਿਕਸ।
ਲੈ ਸੱਜਣੋ, 3 ਲੱਖ ਦਾ ਬਾਈ ਕਹਿੰਦਾ ਜੋੜਾ ਦੇ ਦਾਂਗੇ ਆਪਾਂ, ਗਾਰੰਟੀ ਦੇ ਦਾਂਗੇ ਜੋੜੇ ਦੀ 30 ਕਿਲੋ ਦੁੱਧ ਦੀ ਹਨਾ।
ਹਾਂ, 30 ਕਿਲੋ ਦੀ ਮੰਨ।
ਲੈ 3 ਲੱਖ ਦੇ ਵਿੱਚ ਉਹੀ ਗੱਲ ਆ, 3 ਲੱਖ ਚ 30 ਕਿਲੋ ਦੁੱਧ ਵੀ ਖਾਸਾ ਹੋ ਜਾਂਦਾ, ਕਿਉਂਕਿ 30 ਕਿਲੋ ਦੁੱਧ ਜਦੋਂ ਚੋਣ ਲੱਗ ਜਾਂਦਾ ਤਾਂ ਡਰਮ ਵੱਡਾ ਹੁੰਦਾ 30 ਕਿਲੋ ਵਾਲਾ, ਉਹ ਡਰਮ ਭਰ ਜਾਂਦਾ।
ਬਿਲਕੁਲ ਬਾਈ, ਬਾਲਟਾ ਭਰ ਜਾਂਦਾ ਇੱਕ ਟਾਈਮ ਦਾ। ਹਾਂ,
ਲੈ ਤੇਰਾ ਨੰਬਰ ਬੋਲ ਦੇ ਜੱਗੂ ਇੱਕ ਵਾਰੀ।
ਨੰਬਰ ਬਾਈ 98150 09592।
ਹਾਂਜੀ, ਬਾਕੀ ਜੇ ਆਪਾਂ ਖਰੀਦ ਦੀ ਗੱਲ ਕਰ ਲਈ, ਆਪਣੀ ਖਰੀਦ ਜ਼ਿਆਦਾ ਕਿਹੜੇ ਏਰੀਏ 'ਚ ਰਹਿੰਦੀ ਹੈ?
ਆਪਣੀ ਬਾਈ ਹਿਸਾਰ ਜ਼ਿਲ੍ਹੇ ਚੋਂ ਤੇ ਹਾਂਸੀ ਏਰੀਏ ਚੋਂ, ਸਾਰਾ ਏਰੀਆ ਰੋਹਤਕ ਤੇ ਇੱਧਰ ਜੀਂਦ ਆ ਗਿਆ।
ਠੀਕ ਆ ਗੱਲ ਨਾ। ਬਾਕੀ ਜੇ ਗੱਲ ਕਰ ਲੈਣਾ, ਇਹ ਸੱਜਣ ਦੀ ਖਰੀਦ ਆ ਜਿਹੜੀ ਸੱਜਣੋਂ ਹੁੰਦੀ ਵੀ ਤਕਰੀਬਨ ਹਰਿਆਣੇ ਦੀ ਆ। ਬਾਕੀ ਤੁਹਾਨੂੰ ਨਾ ਜਾਨਵਰ ਦਾ ਬਾਡੀ ਸਟਰਕਚਰ, ਰੰਗ ਰੂਪ ਹਨਾ, ਜਾਨਵਰ ਦੀ ਬਣਾਵਟ ਯਾਰ ਦੱਸਦਾ ਹੁੰਦੀ ਆ ਵੀ ਆਹ ਜਾਨਵਰ ਆਪਣੇ ਪੰਜਾਬ ਵਾਲਾ, ਆਹ ਜਾਨਵਰ ਹਰਿਆਣੇ ਵਾਲਾ।
ਬਿਲਕੁਲ ਜੀ।
ਤੇ ਬਾਕੀ ਜੱਗੂ ਘਰੇ ਵੀ ਹੁੰਦੇ ਜਾਨਵਰ ਆਪਣੇ ਕੋਲ?
ਹਾਂ, ਘਰੇ ਹੁੰਦੇ ਨੇ ਬਾਈ,
ਕਿੰਨੇ ਕੁ ਜਾਨਵਰ ਹੁੰਦੇ ਨੇ ਆਪਣੇ ਕੋਲ ਘਰੇ?
ਆਪਣੇ ਕੋਲੇ ਚਾਰ ਝੋਟੀਆਂ ਹੋਰ ਨੇ ਘਰੇ।
ਲੈ 4 ਤੋਂ 5 ਜਾਨਵਰ ਜੇ ਮੈਂ ਗੱਲ ਕਰ ਲੈਣਾ ਸੱਜਣੋਂ ਬਾਈ ਕੋਲ ਘਰੇ ਵੀ ਹੁੰਦੇ ਨੇ। ਆਪਣਾ ਐਡਰੈਸ ਦੱਸ ਦੇ ਬਾਈ ਪਿੰਡ ਵਾਲਾ।
ਐਡਰੈਸ ਬਾਈ ਆਪਣਾ ਪਿੰਡ ਪਟਾਲ ਖੁਰਦ,
ਹਾਂਜੀ,
ਨੇੜੇ ਜਾਖਲ, ਜ਼ਿਲ੍ਹਾ ਸੰਗਰੂਰ।
ਠੀਕ ਹੈ। ਜ਼ਿਲ੍ਹੇ ਸੰਗਰੂਰ ਚ ਰਹੇ ਨਾ ਸੱਜਣੋ, ਪਰ ਪਿੰਡ ਜੇ ਨਾ ਗੱਲ ਕਰ ਲਾਂ ਬਾਈ ਦਾ ਮੈਂ, ਹਰਿਆਣੇ ਦੇ ਬਿਲਕੁਲ ਨਾਲ ਹੀ ਲੱਗ ਗਿਆ ਹਨਾ, 5-7 ਕਿਲੋਮੀਟਰ ਦੇ ਫਰਕ ਨਾਲ ਆ।
ਹਾਂ, ਨਾਲ ਹੀ ਹੈ ਬਸ, ਹਾਂ।
ਜਾਖਲ ਮੰਡੀ ਦੇ ਨੇੜੇ ਬਾਈ ਦਾ ਪਿੰਡ ਆ। ਤੇ ਨੰਬਰ ਫੇਰ ਬੋਲ ਦੇ ਇੱਕ ਵਾਰੀ।
ਨੰਬਰ 9815009592।
ਲੈ ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਨਾ ਇਹ ਜੋੜਾ ਵੀ ਖਰੀਦ ਸਕਦੇ ਹੋ। 30, ਹਾਂਜੀ,
ਬਾਕੀ ਦੁੱਧ ਆਪਾਂ ਖਰੀਦ ਬਸ ਦੁੱਧ ਵਾਲੀਆਂ ਮਈਆਂ ਦੀ ਹੀ ਕਰਦੇ ਆ, ਵਧੀਆ ਝੋਟੀਆਂ।
ਬਾਕੀ ਹਾਂ 30 ਕਿਲੋ ਦੁੱਧ ਦੀ ਗਾਰੰਟੀ ਤੇ ਤੁਹਾਨੂੰ ਇਹ ਜੋੜਾ ਮਿਲੂਗਾ।
ਹਾਂ
ਉਹ ਦੂਜੀ ਝੋਟੀ ਇੱਕ ਨੰਬਰ ਵਾਲੀ ਤੇ ਵੀ ਦੁਬਾਰੇ ਮਾਰਦੇ ਕੈਮਰਾ।
ਹਾਂ,
ਇਹ ਝੋਟੀ ਸੱਜਣੋ ਰਾਤ ਹੀ ਸੂਈ ਆ, ਹਜੇ ਬੋਲੇ ਚੋਂ ਸਾਫ਼ ਹੈ। ਆਹ ਝੋਟੀ ਨੂੰ ਹੋ ਗਿਆ ਹਫਤਾ ਸੂਈ ਨੂੰ।
ਬੋਲਾ ਪੂਰਾ ਸਾਫ ਨਹੀਂ ਹੈਗਾ, 4 ਕਿਲੋ ਬੋਲਾ ਕੱਢਿਆ ਦੀ।
ਅੱਛਾ, 4 ਕਿਲੋ ਬਾਈ ਕਹਿੰਦਾ ਕੱਢਿਆ, ਫਿਰ ਆ ਸਾਰਾ ਸਾਫ਼ ਕਰਨਾ ਕਈ ਵਾਰੀ ਜਾਨਵਰ ਮੰਨ ਜਾਂਦਾ ਹਨਾ।
ਹਾਂ, ਇਹ ਪੋਲੀ ਕਰਤੀ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਲੈ ਇਹਨਾਂ ਦੋਹੇ ਝੋਟੀਆਂ ਚੋਂ ਸੱਜਣੋ ਜਿਹੜੀ ਵੀ ਝੋਟੀ ਪਸੰਦ ਆਊ, ਤੁਸੀਂ ਜੱਗੂ ਨਾਲ ਨਾ ਗੱਲਬਾਤ ਕਰਕੇ ਇਹਨਾਂ ਚੋਂ ਖਰੀਦ ਸਕਦੇ ਹੋ। ਤੇ ਬਾਕੀ ਅੱਜ ਦੀ ਵੀਡੀਓ ਬਣਾਈ ਆਪਾਂ ਰਾਮਪੁਰਾਫੂਲ ਮੰਡੀ ਤੋਂ। ਅਗਲੀ ਕਿਸੇ ਵੀਡੀਓ ਨਾਲ ਕਿਸੇ ਸੱਜਣ ਦੇ ਘਰੋਂ ਮਿਲਦੇ ਆ, ਤੇ ਜਲਦੀ ਆਪਾਂ ਜੱਗੂ ਦੇ ਘਰੋਂ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਇੱਕ 20 ਕਿਲੋ ਦੇ ਨੇੜ ਤੇੜ ਵਾਲੀ ਨਾ ਬਾਈ ਦੁੱਧ ਤਿਆਰ ਕਰਨ ਲੱਗ ਰਿਹਾ, 20 ਕਿਲੋ ਵਾਲੀ ਝੋਟੀ ਵੀ ਆਪਾਂ ਇਹ ਸੱਜਣ ਤੋਂ ਤੁਹਾਨੂੰ ਲੈ ਕੇ ਦੇਵਾਂਗੇ। ਤੇ ਬਾਕੀ ਚੈਨਲ ਨੂੰ ਨਾ ਜੇ ਮੈਂ ਗੱਲ ਕਰ ਲਾਂ, 2022 ਚ ਸੱਜਣੋ ਤੁਸੀਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਉਮੀਦ ਕਰੂੰਗਾ ਵੀ 2023 ਚ ਵੀ ਤੁਸੀਂ ਉਹਦੇ ਨਾਲੋਂ ਵੀ ਆਪਾਂ ਨੂੰ ਦੁੱਗਣਾ ਪਿਆਰ ਦਿਓਗੇ। ਧੰਨਵਾਦ ਜੀ।